America ਤੋਂ ਵੱਡੀਆਂ ਖਬਰਾਂ ਆ ਰਹੀਆਂ। ਇੱਕ ਨਾਨ ਡੋਮਿਸਾਈਲ CDL licence ਨੂੰ ਲੈ ਕੇ ਖਬਰ ਆ ਰਹੀ ਹੈ ਕਿ ਕਿੱਦਾਂ California ਨੇ ਤੁਹਾਡੇ ਟਰੱਕ ਡਰਾਈਵਰਾਂ ਦੇ ਲਈ ਸਟੈਂਡ ਕੀਤਾ ਔਰ ਉਹਨੂੰ 160 ਮਿਲੀਅਨ ਦਾ ਘਾਟਾ ਪੈਣ ਜਾ ਰਿਹਾ ਔਰ ਸਿਰਫ ਔਰ ਸਿਰਫ ਤੁਹਾਡੇ ਸਟੈਂਡ ਦੇ ਲਈ ਉਹਨਾਂ ਨੇ ਤੁਹਾਡੇ ਲਈ ਸਟੈਂਡ ਲੈ ਲਿੱਤਾ। ਤੇ ਉਹਦੇ ਬਾਰੇ ਆਪਾਂ ਗੱਲ ਕਰਾਂਗੇ। ਤੇ ਦੂਜੀ, ਇਸ ਟਾਈਮ ਦੇ ਉੱਪਰ ਟਰੰਪ ਦਾ ਕ੍ਰੈਕਡਾਊਨ ਸਟਾਰਟ ਹੋ ਗਿਆ। ਜਿਸ ਤਰ੍ਹਾਂ ਜਿਹੜੀ ਇੱਕ ਗੋਲੀਬਾਰੀ ਹੋਈ ਆ, ICE agent ਨੇ ਇੱਕ ਔਰਤ ਨੂੰ ਮਾਰਿਆ ਜਿਹੜੀ ਕਿ ਅਮਰੀਕਨ ਸੀਗੀ ਔਰ ਉਸਦੇ ਤਿੰਨ ਬੱਚੇ ਸੀਗੇ, ਸਿੰਗਲ ਮੌਮ ਸੀਗੀ ਔਰ ਉਸ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਆ, ਜਿਸ ਦੇ ਉੱਤੇ ਅਲੱਗ-ਅਲੱਗ ਤਰ੍ਹਾਂ ਦੀਆਂ ਪ੍ਰਤੀਕਿਰਿਆ ਆ ਰਹੀ ਆ। ਜਿਸ ਤਰ੍ਹਾਂ ਕਿ ਹੋਮਲੈਂਡ ਸਿਕਿਉਰਿਟੀ ਦੀ ਸੈਕਟਰੀ ਕ੍ਰਿਸਟੀ ਨਿਓਮ ਦਾ ਬਿਆਨ ਆਇਆ ਔਰ ਉਸੇ ਤਰ੍ਹਾਂ ਉੱਥੋਂ ਦੇ ਮੇਅਰ, ਉੱਥੋਂ ਦੇ ਗਵਰਨਰ ਦਾ ਬਿਆਨ ਆਇਆ ਔਰ ਇੱਥੇ ਤੱਕ ਕਿ ਟਰੰਪ ਸਾਹਿਬ ਦਾ ਵੀ ਟਵੀਟ ਇਸ ਦੇ ਉੱਤੇ ਆ ਗਿਆ ਤੇ ਇਹਦੇ ਬਾਰੇ ਲੋਕਾਂ ਦੇ ਵਿੱਚ ਚਰਚਾ ਛਿੜ ਗਈ ਹੈ ਤੇ ਲੋਕ ਸੜਕਾਂ ਦੇ ਉੱਤੇ ਉਤਰ ਆਏ ਆ ਤੇ ਜਿਹਦੇ ਕਰਕੇ ਹੁਣ ਬਹੁਤ ਹੀ ਜ਼ਿਆਦਾ ਉੱਥੇ ਹਾਲਾਤ ਕਾਬੂ ਤੋਂ ਬਾਹਰ ਹੋਏ ਹੋਏ ਆ। ਤੁਸੀਂ ਵੀਡੀਓਜ਼ ਵੀ ਲਗਾਤਾਰ ਦੇਖ ਰਹੇ ਆ ਤੇ ਆਪਾਂ ਇਹਨਾਂ ਦੇ ਬਾਰੇ ਅੱਜ ਆਪਾਂ ਗੱਲ ਕਰਾਂਗੇ ਤੁਹਾਡੇ ਨਾਲ, ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗੇ ਕੀ ਹੋ ਰਿਹਾ ਇਸ ਟਾਈਮ ਦੇ ਉੱਪਰ, ਆਉਣ ਵਾਲੇ ਦਿਨਾਂ 'ਚ ਕੀ ਹੋਏਗਾ, ਕੀ ਫਿਊਚਰ ਆ ਅਮਰੀਕਾ ਦਾ, ਸੋ ਇਮੀਗ੍ਰਾਂਟ ਦੇ ਲਈ ਖਾਸ ਕਰਕੇ। ਸੋ ਪਹਿਲਾਂ ਤਾਂ ਆਪਾਂ CDL ਜਿਹੜੇ ਲਾਇਸੈਂਸ ਸੀਗੇ ਆਪਣੇ ਟਰੱਕ ਡਰਾਈਵਰ ਦੇ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਟਰੱਕ ਇੰਡਸਟਰੀ ਲਈ ਬਹੁਤ ਮਾੜੇ ਦਿਨ ਚੱਲਦੇ ਪਏ ਆ। 2025 ਤਾਂ ਬਹੁਤ ਹੀ ਮਾੜਾ ਨਿਕਲਿਆ ਤੇ ਉੱਤੋਂ ਜਿਹੜੇ ਲਾਇਸੈਂਸ ਰਿਵੋਕ ਕੀਤੇ ਸੀਗੇ, 17,000 ਇੱਕਦਮ ਹੀ ਰਿਵੋਕ ਕਰ ਦਿੱਤੇ ਸੀਗੇ ਸੋ California ਨੇ। ਸੋ ਉਹਦੇ ਨਾਲ ਬਹੁਤ ਜ਼ਿਆਦਾ ਲੋਕ ਹਿੱਲ ਗਏ ਸੀ, ਬਹੁਤ ਘਰਾਂ ਦੀਆਂ ਨੌਕਰੀਆਂ ਜਾ ਰਹੀਆਂ ਸੀ, ਰੋਜੀ ਰੋਟੀ ਤੋਂ ਲੋਕ ਵਾਂਝੇ ਹੋਣ ਲੱਗੇ ਸੀਗੇ। ਪਰ ਹੁਣ ਤੁਹਾਡੇ ਲਈ California ਨੇ ਫਿਰ ਤੋਂ ਸਟੈਂਡ ਕੀਤਾ ਹੈ। ਉਹਨਾਂ ਨੇ ਉਹਨਾਂ ਨੂੰ ਇਹ ਮੋਹਰ ਲਗਾ ਦਿੱਤੀ ਆ ਕਿ ਹੁਣ ਇਹਨਾਂ ਨੂੰ 60 ਦਿਨ ਦੀ ਐਕਸਟੈਂਸ਼ਨ ਹੋਰ ਦਿੱਤੀ ਜਾਏਗੀ। ਸੋ ਜੈਸੇ ਤਰ੍ਹਾਂ ਇਹ ਬਿਆਨ California ਦੇ ਵੱਲੋਂ ਆਉਂਦਾ ਹੈ, ਉਸੇ ਤਰ੍ਹਾਂ ਸੀਨ ਡਫੀ ਸਾਹਿਬ ਦਾ ਵੀ ਬਿਆਨ ਆ ਜਾਂਦਾ ਸੀ ਕਿ ਅਸੀਂ ਤੁਹਾਡੇ ਜੀ ਫੰਡ ਰੋਕ ਲੈਣੇ ਔਰ 40 ਮਿਲੀਅਨ ਪਹਿਲਾਂ ਹੀ ਉਹਨਾਂ ਨੇ ਰੋਕੇ ਹੋਏ ਆ। ਅਗਰ ਹੁਣ ਇਹ ਫਿਰ ਤੋਂ ਐਕਸਟੈਂਸ਼ਨ ਕਰਨਗੇ, ਵਧਾਣਗੇ ਟਾਈਮ, ਸੋ ਫਿਰ ਤੋਂ 160 ਮਿਲੀਅਨ ਤੱਕ ਰੋਕਿਆ ਜਾਏਗਾ। ਸੋ California ਨੇ ਇਹ ਕਨਫਰਮ ਕਰ ਦਿੱਤਾ ਕਿ ਜੀ ਅਸੀਂ ਹੁਣ ਟਾਈਮ ਵਧਾ ਦਿੱਤਾ, ਮਾਰਚ ਤੱਕ ਇਸ ਨੂੰ ਪੋਸਟਪੋਨ ਕਰ ਦਿੱਤਾ। ਮਾਰਚ ਤੋਂ ਬਾਅਦ ਹੀ ਹੁਣ ਸੋਚਿਆ ਜਾਏਗਾ ਕਿ ਕਿਸ ਦੇ ਲਾਇਸੈਂਸ ਕੈਂਸਲ ਹੋਣੇ ਆ, ਕਿਸ ਦੇ ਨਹੀਂ ਹੋਣੇ। ਉਸੇ ਹੀ ਤਰ੍ਹਾਂ ਜੋ ਸੀਨ ਡਫੀ ਸਾਹਿਬ ਦਾ ਬਿਆਨ ਆਇਆ ਹੋਇਆ ਸੀਗਾ ਕਿ ਅਸੀਂ 160 ਮਿਲੀਅਨ ਫੰਡ ਜਿਹੜੇ ਆ ਰੋਕ ਲੈਣੇ ਆ, ਸੋ ਉਹਨਾਂ ਨੇ ਹੁਣ ਉਹਦੇ ਉੱਪਰ ਵੀ ਗੰਡਾਸਾ ਰੱਖ ਦਿੱਤਾ। ਸੋ ਕਿਤੇ ਨਾ ਕਿਤੇ ਇਹ ਸੋਚਿਆ ਜਾ ਰਿਹਾ ਕਿ ਜਿੰਨੇ ਵੀ California ਤੋਂ ਟਰੱਕ ਲਾਇਸੈਂਸ ਇਸ਼ੂ ਹੋਏ ਹੋਏ ਆ, ਸੋ California ਨੇ ਇੱਕ ਵਾਰ ਫਿਰ ਤੋਂ ਤੁਹਾਡੇ ਲਈ ਸਟੈਂਡ ਕੀਤਾ। ਸੋ ਇਹ ਪਹਿਲਾਂ ਤਾਂ ਕਿਆਸ ਰਾਈਆਂ ਲਾਈਆਂ ਜਾ ਰਹੀਆਂ ਸੀਗੀਆਂ ਕਿ ਇਹ ਸਿਰਫ ਔਰ ਸਿਰਫ ਖਬਰਾਂ ਹੀ ਆ, ਕਦੇ ਇਦਾਂ ਕੁਝ ਹੁੰਦਾ ਨਹੀਂ ਹੁੰਦਾ, ਪਰ ਹੁਣ ਵਾਕਈ ਹੀ ਇਹ ਸੱਚੀ ਨਿਊਜ਼ ਹੋ ਗਈ ਔਰ California ਨੇ ਐਡਾ ਵੱਡਾ ਸਟੈਂਡ ਸਿਰਫ ਔਰ ਸਿਰਫ ਤੁਹਾਡੇ ਲਈ ਲਿੱਤਾ, ਕਿਉਂਕਿ ਉਹਨੇ ਆਪਣਾ ਐਡਾ ਵੱਡੇ ਫੰਡ ਨੂੰ ਵੀ ਲੱਤ ਮਾਰੀ ਹੈ ਸਿਰਫ ਔਰ ਸਿਰਫ ਤੁਹਾਡੇ ਕਰਕੇ। ਹੁਣ ਦੇਖਣ ਵਾਲੀ ਇਹ ਗੱਲ ਹੋਏਗੀ ਕਿ ਸੀਨ ਡਫੀ ਸਾਹਿਬ ਦਾ ਵੀ ਇਹ ਸਿਰਫ ਸਿਰਫ ਬਿਆਨ ਹੀ ਰਹੇਗਾ ਕਿ 160 ਮਿਲੀਅਨ ਰੋਕੇ ਜਾਣਗੇ, ਜਾਂ ਫਿਰ ਇਸ ਦੇ ਉੱਪਰ ਬਹੁਤ ਜਲਦ ਕੋਈ ਪੱਕੀ ਕਾਰਵਾਈ ਵੀ ਆ ਜਾਏਗੀ ਕਿ ਨਹੀਂ, ਹੁਣ ਬਿਲਕੁਲ ਵੀ ਨਹੀਂ ਦੇਣੇ। ਬਾਕੀ ਹੁਣ California ਦਾ ਵੀ ਇਹ ਕਹਿਣਾ ਕਿ ਅਸੀਂ ਜਿੰਨੇ ਵੀ ਹੁਣ ਲਾਇਸੈਂਸ ਇਸ਼ੂ ਕੀਤੇ ਹੋਏ, ਅਸੀਂ ਦੇਖਾਂਗੇ ਕਿਹੜੇ ਫੇਕ ਤਰੀਕੇ ਨਾਲ ਹੋਏ ਆ, ਕਿਸੇ ਨੇ ਡਾਕੂਮੈਂਟ ਫੇਕ ਲਾਇਆ, ਉਹਦੇ ਅਸੀਂ ਲਾਇਸੈਂਸ ਕੈਂਸਲ ਕੀਤੇ ਜਾਣਗੇ, ਜਿਹੜੇ ਸਹੀ ਆ ਉਹਨਾਂ ਨੂੰ ਬਰਕਰਾਰ ਹੀ ਰੱਖਿਆ ਜਾਏਗਾ। ਤੇ ਕੁੱਲ ਮਿਲਾ ਕੇ ਕਹਿ ਦਈਏ ਅਗਰ ਕਿ ਪ੍ਰੋਬਲਮ ਤਾਂ ਬਹੁਤ ਵੱਡੀ ਆ ਟਰੱਕ ਡਰਾਈਵਰਾਂ ਦੇ ਲਈ। ਜਿੱਦਾਂ ਵੀ ਟਰੱਕ ਡਰਾਈਵਰ ਕਿਤੇ ਵੀ ਬਾਹਰ ਜਾਂਦੇ ਆ ਸਟੇਟ ਤੋਂ ਦੂਜੀ ਸਟੇਟ ਦੇ ਵਿੱਚ, ਰਿਪਬਲਿਕ ਸਟੇਟ ਦੇ ਵਿੱਚ ਜਦੋਂ ਵੀ ਐਂਟਰ ਕਰਦੇ ਹੋ ਤਾਂ ਉੱਥੇ ਇੰਨੀ ਜ਼ਿਆਦਾ ਸਖਤਾਈ ਹੋ ਰਹੀ ਆ ਕਿ ਅਗਰ ਉਹਨਾਂ ਕੋਲ California ਦਾ ਲਾਇਸੈਂਸ ਆ, ਅਗਰ ਉਹਨਾਂ ਕੋਲ ਪਰਮਿਟ ਹੈਗੇ ਆ, ਵਰਕ ਪਰਮਿਟ ਹੈਗੇ ਆ, ਅਸਾਈਲਮਾਂ ਲਿੱਤੀਆਂ ਸੀਗੀਆਂ, ਕੁਝ ਸਾਲ ਪਹਿਲਾਂ ਐਂਟਰ ਹੋਏ ਸੀਗੇ, ਤਾਂ ਉਹਨਾਂ ਨੂੰ ਡਿਟੇਨ ਕੀਤਾ ਜਾ ਰਿਹਾ। ਸੋ ਤੁਸੀਂ ਇਸ ਚੀਜ਼ ਦੇ ਲਈ ਵੀ ਤਿਆਰ ਰਹੋ ਕਿ ਅਗਰ ਤੁਸੀਂ ਕਿਸੇ ਸਟੇਟ, ਦੂਜੀ ਸਟੇਟ ਦੇ ਵਿੱਚ ਜਾਣਾ, ਸੋ ਤੁਸੀਂ ਨਹੀਂ ਜਾ ਸਕਦੇ, ਤੁਹਾਨੂੰ ਡਿਟੇਨ ਕੀਤਾ ਜਾਏਗਾ। ਬਹੁਤ ਮੁੰਡੇ ਆਪਣੇ ਆਲਰੇਡੀ ਡਿਟੇਨ ਕੀਤੇ ਹੋਏ ਆ ਜਿਹੜੇ ਹਜੇ ਤੱਕ ਬਾਹਰ ਨਹੀਂ ਆਏ। ਸੋ ਇਸ ਚੀਜ਼ ਦੇ ਲਈ ਤੁਸੀਂ ਅਵੇਅਰ ਰਹੋ। ਤੇ ਉਸ ਤੋਂ ਬਾਅਦ ਜਿੱਦਾਂ ਤੁਹਾਨੂੰ ਪਤਾ ਕਿ 7 ਜਨਵਰੀ ਨੂੰ ਜਿਹੜੀ ਗੋਲੀਬਾਰੀ ਹੋਈ ਆ, ਪ੍ਰੋਟੈਸਟ ਹੋ ਰਿਹਾ ਸੀਗਾ ਮਿਨੀਸੋਟਾ ਦੇ ਵਿੱਚ, ਤੁਹਾਨੂੰ ਪਤਾ ਹੀ ਆ ਕਿ ਟਰੰਪ ਸਾਹਿਬ ਕਹਿੰਦਾ ਬਹੁਤ ਫੇਕ ਲੋਕਾਂ ਨੇ ਉੱਥੇ ਪੇਪਰ ਲਿੱਤੇ ਹੋਏ ਆ, ਲੋਕਾਂ ਨੇ ਆਪਸ ਦੇ ਵਿੱਚ ਵਿਆਹ ਕਰਾਇਆ ਹੋਇਆ, ਖਾਸ ਕਰਕੇ ਸੋਮਾਲੀਅਨ ਲੋਕਾਂ ਨੂੰ ਟਾਰਗੇਟ ਕੀਤਾ ਸੀਗਾ। ਇਹ ਭੈਣ ਭਰਾਵਾਂ ਨੇ ਵਿਆਹ ਕਰਾ ਕਰਾ ਕੇ ਇੱਥੇ ਪੇਪਰ ਲਿੱਤੇ ਆ। ਸੋ ਸਾਰਿਆਂ ਨੇ ਨਜਾਇਜ਼ ਤਰੀਕੇ ਨਾਲ ਇਸ ਕਈ ਸਾਧਨਾਂ ਦਾ ਦੁਰਉਪਯੋਗ ਕੀਤਾ ਹੋਇਆ। ਸੋ ਉਹਦੇ ਕਰਕੇ ਉੱਥੇ ਕ੍ਰੈਕਡਾਊਨ ਚੱਲਦਾ ਪਿਆ ਸੀਗਾ ਵੀ ਜਿੰਨੇ ਵੀ ਉੱਥੇ ਲੋਕ ਆ ਉਹਨਾਂ ਨੂੰ ਇੱਥੋਂ ਡਿਟੇਨ ਕਰੋ ਔਰ ਇਹਨਾਂ ਨੂੰ ਇਹਨਾਂ ਦੀ ਹੋਮ ਕੰਟਰੀ ਭੇਜੋ, ਕਿਉਂਕਿ ਇਹਨਾਂ ਨੇ ਫਰਾਡ ਤਰੀਕੇ ਨਾਲ ਆਪਾਂ ਨੂੰ ਇਸਤੇਮਾਲ ਕੀਤਾ। ਸੋ ਉਸੇ ਦੀ ਤਹਿਤ 2000 ਫੈਡਰਲ ਏਜੰਟ ਉੱਥੇ ਤਾਇਨਾਤ ਕੀਤੇ ਹੋਏ ਸੀਗੇ ਚੈਕਿੰਗ ਤੇ, ਔਰ ਚੈੱਕ ਪੋਸਟ ਦੇ ਉੱਪਰ ਤੁਹਾਨੂੰ ਪਤਾ ਕਿ ਹਰ ਟਾਈਮ ਪ੍ਰੋਟੈਸਟਰ ਵੀ ਉੱਥੇ ਮੌਕੇ ਤੇ ਮੌਜੂਦ ਰਹਿੰਦੇ ਸੀਗੇ। ਉਸੇ ਤਰ੍ਹਾਂ ਇੱਕ ਇਹ ਕੁੜੀ ਜਿਹੜੀ 37 ਸਾਲਾਂ ਦੀ ਸੀ, ਸੋ ਇਹਦਾ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ। ਸੋ ਇਹ ਸਿੰਗਲ ਮੌਮ ਸੀਗੀ, ਤਿੰਨ ਇਹਦੇ ਬੱਚੇ ਸੀਗੇ। ਸੋ ਤੁਸੀਂ ਸੋਚ ਸਕਦੇ ਆ ਕਿ ਜਦੋਂ ਇਹ ਘਟਨਾ ਵਾਪਰੀ ਆ ਔਰ ਇਹ ਕੋਈ ਇਮੀਗ੍ਰਾਂਟਸ ਨਹੀਂ ਸੀਗੀ ਜਾਂ ਇਹਨੇ ਬਾਰਡਰ ਕ੍ਰਾਸ ਨਹੀਂ ਕੀਤਾ ਸੀਗਾ, ਇਹ ਇੱਥੋਂ ਦੀ ਰਹਿਣ ਵਾਲੀ ਸੀਗੀ ਅਮਰੀਕਾ ਦੀ। ਜਿੱਦਾਂ ਹੀ ਇਹ ਖਬਰ ਬਾਹਰ ਆਉਂਦੀ ਆ ਕਿ ਤਿੰਨ ਗੋਲੀਆਂ ਮਾਰੀਆਂ, ਸਿਰ ਦੇ ਵਿੱਚ ਗੋਲੀ ਵੱਜਣ ਦੇ ਨਾਲ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਉੱਥੇ ਹੀ ਹੋਮਲੈਂਡ ਸਿਕਿਉਰਿਟੀ ਦੀ ਸੈਕਟਰੀ ਕ੍ਰਿਸਟੀ ਨਿਓਮ ਦਾ ਬਿਆਨ ਇਹ ਆਉਂਦਾ ਕਿ ਉਹਨਾਂ ਨੇ ਆਪਣੀ ਸੈਲਫ ਡਿਫੈਂਸ ਦੇ ਵਿੱਚ ਇਹ ਗੋਲੀਬਾਰੀ ਚਲਾਈ ਆ, ਕਿਉਂਕਿ ਉਹ ਔਰਤ ਨੇ ਗੱਡੀ ਦੇ ਨਾਲ ਉਹਨਾਂ ਨੂੰ ਕੁਚਲਣ ਦੀ ਕੋਸ਼ਿਸ਼ ਕੀਤੀ ਆ। ਸਾਡੇ ਹਰ ਰੋਜ਼ ਫੈਡਰਲ ਜਿਹੜੇ ਏਜੰਟ ਆ, ਆਈਸ ਦੇ ਏਜੰਟ ਆ, ਉਹ ਹਮੇਸ਼ਾ ਹੀ ਇਹ ਦੁਰਘਟਨਾ ਦਾ ਸ਼ਿਕਾਰ ਹੁੰਦੇ ਆ। ਸੋ ਇਹਨਾਂ ਨੂੰ ਟ੍ਰੇਨਡ ਕੀਤਾ ਗਿਆ ਸੀ, ਉਸ ਦੀ ਕੋਈ ਵੀ ਗਲਤੀ ਨਹੀਂ, ਉਹਨੇ ਆਪਣੀ ਲੋਕਾਂ ਦੀ ਸੇਫਟੀ ਦੇ ਲਈ ਇਹ ਚੀਜ਼ ਕੀਤੀ। ਉਸੇ ਤਰ੍ਹਾਂ ਟਰੰਪ ਸਾਹਿਬ ਦਾ ਵੀ ਇਹੀ ਕਹਿਣਾ ਕਿ ਸੈਲਫ ਡਿਫੈਂਸ ਦੇ ਵਿੱਚ ਗੋਲੀ ਚਲਾਈ ਆ। ਔਰ ਜਿੱਥੇ ਆਪਾਂ ਇਹਨਾਂ ਦੇ ਮੇਅਰ ਔਰ ਇੱਥੋਂ ਦੇ ਗਵਰਨਰ ਦੀ ਗੱਲ ਸੁਣੀਏ ਤਾਂ ਉਹਨਾਂ ਨੇ ਇਸ ਚੀਜ਼ ਨੂੰ ਬੁਲਸ਼ਿਟ ਦੱਸਿਆ। ਉਹਨਾਂ ਨੇ ਆਈਸ ਦਾ ਦੱਸਿਆ ਕਿ ਇਹਨਾਂ ਨੇ ਆਪਣੀ ਸ਼ਕਤੀ ਦਾ ਦੁਰਉਪਯੋਗ ਕੀਤਾ ਹੈ, ਜੋ ਕਿ ਬਿਲਕੁਲ ਵੀ ਸਹੀ ਨਹੀਂ ਹੈ।
ਸੋ ਦੇਖਿਆ ਕੁੱਲ ਜਾ ਕੇ ਇਹ ਆ ਕਿ ਟਰੰਪ ਪ੍ਰਸ਼ਾਸਨ, ਟਰੰਪ ਸਾਹਿਬ ਨੇ ਇਹ ਸਾਫ਼ ਕਰ ਦਿੱਤਾ ਕਿ ਜੋ ਵੀ ਸਾਡੇ ਰਸਤੇ 'ਚ ਆਏਗਾ, ਅਸੀਂ ਉਹਨੂੰ ਨਹੀਂ ਬਖਸ਼ਾਂਗੇ, ਕਿਉਂਕਿ ਜਿਸ ਤਰ੍ਹਾਂ ਦੀ ਬਿਆਨਬਾਜ਼ੀ ਇਹਨਾਂ ਨੇ ਕੀਤੀ ਹੈ ਜਾਂ ਬਿਆਨ ਦਿੱਤੇ ਆ, ਤਾਂ ਇਸ ਤੋਂ ਇਹੀ ਸਪਸ਼ਟ ਹੁੰਦਾ ਕਿ ਉਹਨਾਂ ਨੇ ਆਈਸ ਦੀ ਹੀ ਤਰਫਦਾਰੀ ਕੀਤੀ ਆ, ਉਹਨਾਂ ਨੇ ਆਈਸ ਨੂੰ ਹੋਰ ਬਲ ਬਖਸ਼ਿਆ। ਪਹਿਲਾਂ ਹੀ ਆਈਸ ਆਪਣੀ ਗੁੰਡਾਗਰਦੀ ਕਰਦੀ ਆ, ਆਪਣੀ ਮਨਮਰਜ਼ੀਆਂ ਕਰਦੀ ਆ। ਸੋ ਇਸੇ ਤਰ੍ਹਾਂ ਫਿਰ ਤੋਂ ਆਈਸ ਨੂੰ ਇੱਕ ਹੋਰ ਮੌਕਾ ਮਿਲ ਗਿਆ। ਐਸੇ ਦੇ ਰੋਸ ਦੇ ਵਿੱਚ ਲੋਕ ਸੜਕਾਂ ਦੇ ਉੱਪਰ ਉਤਰੇ ਹੋਏ ਆ। ਲੋਕਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਗੁੱਸਾ ਹੈ ਕਿ ਇਹ ਆਈਸ ਸਾਨੂੰ ਨਹੀਂ ਚਾਹੀਦੀ, ਔਰ ਇੱਥੋਂ ਦੇ ਮੇਅਰ ਤੇ ਗਵਰਨਰ ਨੇ ਵੀ ਇਹ ਗੱਲ ਕਹਿ ਦਿੱਤੀ ਆ ਕਿ ਸਾਨੂੰ ਨਹੀਂ ਚਾਹੀਦੀ ਤੁਹਾਡੀ ਆਈਸ, ਇਹਨੂੰ ਇੱਥੋਂ ਲੈ ਜਾਓ। ਦੇਖਦੇ ਦੇਖਦੇ ਕੀ ਕੁਝ ਹੋ ਗਿਆ, ਕੀ ਕੁਝ ਹੋਣਾ ਸੀ। ਅਮਰੀਕਾ ਦਾ ਬਹੁਤ ਇਸ ਟਾਈਮ ਦੇ ਉੱਪਰ ਬੁਰਾ ਹਾਲ ਚੱਲਦਾ ਪਿਆ, ਹਰ ਇੱਕ ਪਾਸੇ ਸਖਤਾਈ ਤੇ ਸਖਤਾਈ ਚੱਲਦੀ ਪਈ ਆ। ਔਰ ਟਰੰਪ ਸਾਹਿਬ ਨੇ ਤਾਂ ਪੰਗਾ ਹੋਰ ਵੀ ਦੇਸ਼ਾਂ ਦੇ ਨਾਲ ਲੈ ਲਿਆ, ਵੈਨਜ਼ੂਏਲਾ ਦਾ ਪ੍ਰੈਜ਼ੀਡੈਂਟ ਚੱਕਿਆ ਹੋਇਆ ਔਰ ਉੱਤੋਂ ਤੋਂ ਉੱਤੋਂ ਗ੍ਰੀਨਲੈਂਡ ਨੂੰ ਸਿੱਧੀ ਧਮਕੀ ਦਿੱਤੀ ਹੋਈ, ਜਿਹਦੇ ਨਾਲ ਪੂਰਾ ਯੂਰਪ ਹੁਣ ਐਂਟੀ ਹੋਇਆ ਬੈਠਾ ਅਮਰੀਕਾ ਦੇ ਨਾਲ, ਕਿਉਂਕਿ ਗ੍ਰੀਨਲੈਂਡ ਜਿਹੜਾ ਉਹ ਡੈਨਮਾਰਕ ਦਾ ਹਿੱਸਾ, ਤੇ ਜਿੰਨੇ ਵੀ ਯੂਰਪੀਅਨ ਦੇਸ਼ ਆ, ਇਹ ਸਾਰਿਆਂ ਨੇ ਡੈਨਮਾਰਕ ਦਾ ਹੀ ਸਾਥ ਦੇਣ ਦਾ ਫੈਸਲਾ ਕੀਤਾ। ਸੋ ਚਾਰੇ ਪਾਸਿਓਂ ਹੁਣ ਪੂਰੇ ਵਿਸ਼ਵ ਦੇ ਵਿੱਚ ਟਰੰਪ ਸਾਹਿਬ ਦੀ ਨਿੰਦਾ ਹੋ ਰਹੀ ਹੈ ਕਿ ਇਸਨੇ ਆਪਣੀ ਕੰਟਰੀ ਦਾ ਕੀ ਤੋਂ ਕੀ ਕਰ ਦਿੱਤਾ। ਸਾਰਾ ਕੁਝ ਪਹਿਲਾਂ ਸਮੂਥਲੀ ਚੱਲਦਾ ਪਿਆ ਸੀਗਾ, ਜਦੋਂ ਦੀਆਂ ਆਈਸ ਨੂੰ ਐਕਸਟਰਾ ਪਾਵਰਸ ਦਿੱਤੀਆਂ, ਉਹ ਕਿਸੇ ਦੀ ਸੁਣਵਾਈ ਨਹੀਂ, ਕਿਸੇ ਦੀ ਸੁਣਦੀ ਨਹੀਂ, ਤੇ ਉਸ ਤੋਂ ਬਾਅਦ ਇਹ ਕਾਂਡ ਇੱਕ ਤੋਂ ਬਾਅਦ ਹੋਣ ਲੱਗਿਆ। ਤੇ ਹੁਣ ਸਾਰੇ ਲੋਕ ਡਰੇ ਹੋਏ ਆ ਕਿ ਐਡਾ ਵੱਡਾ ਕਾਂਡ ਹੋਣ ਤੋਂ ਬਾਅਦ ਵੀ ਹੋਮਲੈਂਡ ਸਿਕਿਉਰਿਟੀ ਨੇ ਵੀ ਪੱਖ ਆਈਸ ਦਾ ਲਿੱਤਾ, ਤੇ ਆਉਣ ਵਾਲੇ ਦਿਨਾਂ 'ਚ ਕੀ ਕੁਝ ਹੋ ਸਕਦਾ। ਬਾਕੀ ਇਹਦੇ ਬਾਰੇ, ਨਿਊਜ਼ ਬਾਰੇ ਜਾਂ ਇਹਦੀ ਅਪਡੇਟ ਬਾਰੇ ਤੁਸੀਂ ਕੁਝ ਵੀ ਕਹਿਣਾ ਹੋਇਆ, ਤੁਹਾਡੀ ਕੋਈ ਵੀ ਰਾਏ ਹੋਈ, ਜਰੂਰ ਆਪਣਾ ਕਮੈਂਟ ਕਰਕੇ ਦੱਸਿਓ। ਬਾਕੀ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਔਰ ਇਸ ਦੇ ਬਾਰੇ ਤੁਹਾਡਾ ਕੀ ਕਹਿਣਾ ਇਹ ਲਿਖਣਾ ਨਾ ਭੁੱਲਿਓ। ਬਾਕੀ ਤੁਹਾਡਾ ਆਪਣਾ ਚੈਨਲ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। Thank you.